RX 750।
ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਹੈ, ਨਾਲ ਦੇ ਟਾਇਰ ਹੈ, ਫੁੱਲ ਟੌਪ ਵਾਲਾ ਮਾਡਲ ਹੈ, ਸੋਹਣਾ ਟਰੈਕਟਰ ਜਿਹਨੂੰ ਕਹਿ ਦਈਏ।
ਠੀਕ ਹੈ ਜੀ।
ਇਹ ਬਹੁਤ ਵਧੀਆ ਟਰੈਕਟਰ ਹੈ, ਨਵਾਂ ਟਰੈਕਟਰ ਹੈ ਬਾਈ।
ਤੇ ਇੰਜਨ ਗੇਅਰ ਦਾ? ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਟੂਰ ਸਾਰੇ ਨਾਲ ਦੇ ਚੰਗੇ ਟਾਇਰ ਹੈ। ਕੀ ਮਾਡਲ, ਹਰਿਆਣਾ ਨੰਬਰ।
ਤੇ ਹਾਂਜੀ।
ਅੱਗੇ ਆ ਗਏ ਸੋਨਾਲੀਕਾ 35 7 ਮਾਡਲ, ਪਹਿਲੇ ਨਾਂ, ਸਾਰਾ ਓਰੀਜਨਲ ਟਰੈਕਟਰ, ਡਬਲ ਕਲੱਚ, 6 ਚਰੀ।
ਜੀ ਬਾਈ।
ਇਹ 2015 ਮਾਡਲ ਹੈ।
ਠੀਕ ਹੈ ਜੀ।
ਅਗਲੇ ਟਾਇਰ ਨਾਲ ਦੇ, ਪਿਛਲੇ ਦੁਬਾਰੇ ਦੇ ਆਪਾਂ ਪਾਏ ਹੈ। 2002 ਮਾਡਲ, ਡਬਲ ਕਲੱਚ, ਕਿਰਲੋਸਕਰ ਇੰਜਣ।
ਹਾਂਜੀ। ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਆ, ਜਿੱਥੇ ਬਾਈ ਜੱਗਾ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਹੋਰ ਠੀਕ ਹੈ ਬਾਈ? ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਜੱਗੇ?
ਹਾਂਜੀ ਹਾਂਜੀ, ਟਰੈਕਟਰ ਬਥੇਰੇ ਆਪਣੇ ਕੋਲੇ, 10-12 ਟਰੈਕਟਰ ਹੈ।
10-12 ਟਰੈਕਟਰ। ਤੇ ਲੋਕੇਸ਼ਨ ਕੀ ਪੈ ਗਈ ਤੇਰੀ?
ਲੋਕੇਸ਼ਨ ਤਲਵੰਡੀ ਸਾਬੋ, ਪਹਿਲਾ ਪਲਾਟ ਆਪਣਾ।
ਠੀਕ ਹੈ।
ਠੀਕ ਹੈ ਜੀ, ਜਗਤ ਜੀ ਤੇ ਤੂੜੀ ਵਾਲੇ ਰੀਪਰਾਂ ਦੇ ਨਾਲ ਪਹਿਲਾ ਪਲਾਟ।
ਹਾਂਜੀ ਹਾਂਜੀ।
ਇਹ ਤੋਂ ਇਲਾਵਾ ਕਾਲੇ ਵਾਲੀ ਮੰਡੀ ਹੈ ਆਪਣਾ ਸ਼ੋਰੂਮ ਕਿਸਾਨ ਟਰੈਕਟਰ ਦੇ ਨਾਂ ਤੇ।
ਠੀਕ ਠੀਕ ਹੈ ਜੀ। ਟਰੈਕਟਰ ਪੰਜਾਬ ਨੂੰ ਬਣਾਉਂਦੇ ਦੇਖਣਾ ਹਰਿਆਣਾ ਦੋਨੇ ਰਲਵੇਂ?
ਪੰਜਾਬ ਹਰਿਆਣਾ ਦੋਵੇਂ ਜੀ। ਹਾਂਜੀ, ਇਹ 2022 ਮਾਡਲ ਹੈ ਜੀ, RX 750, ਸਾਰਾ ਓਰੀਜਨਲ ਟਰੈਕਟਰ ਹੈ, ਨਾਲ ਦੇ ਟਾਇਰ ਹੈ, ਫੁੱਲ ਟੌਪ ਵਾਲਾ ਮਾਡਲ ਹੈ, ਸੋਹਣਾ ਟਰੈਕਟਰ ਜਿਹਨੂੰ ਕਹਿ ਦਈਏ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
2022 ਮਾਡਲ ਹੈ, ਰੇਟ 5,85,000 ਦਾ।
ਹਾਂਜੀ।
ਨੰਬਰ ਬਠਿੰਡਾ।
ਬਠਿੰਡਾ ਨੰਬਰ ਹੈ, ਬਠਿੰਡੇ ਦਾ ਨੰਬਰ ਹੈ ਬਾਈ।
ਹਾਂ
5,85,000 ਡਿਮਾਂਡ ਹੈ ਮੌਕੇ ਤੇ।
ਹਾਂ, 5,65,000 ਦਾ ਟਰੈਕਟਰ ਦੇ ਦਿਆਂਗੇ।
5,65,000 ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ, ਨਵਾਂ ਟਰੈਕਟਰ, ਫਰੈਸ਼ ਕੋਕਾ ਪੀਸ।
ਬਿਲਕੁਲ ਨਵਾਂ ਟਰੈਕਟਰ ਹੈ, ਚੰਗਾ ਟਰੈਕਟਰ।
ਹਾਂ ਹਾਂ, ਇਹ 2023 ਮਾਡਲ ਹੈ, ਘੋੜਾ ਬੰਪਰ, ਕਨੋਪੀ, ਛਤਰੀ।
ਮੂਹਰੇ ਆ ਗਿਆ 855। ਹਾਂਜੀ। ਤੇ ਹਾਂਜੀ। ਤੇ ਇੰਜਨ ਗੇਅਰ ਦਾ?
ਇਹ ਬਹੁਤ ਵਧੀਆ ਟਰੈਕਟਰ ਹੈ, ਨਵਾਂ ਟਰੈਕਟਰ ਹੈ ਬਾਈ।
ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਟੂਰ ਸਾਰੇ ਨਾਲ ਦੇ ਚੰਗੇ ਟਾਇਰ ਹੈ।
ਹਾਂਜੀ
23 ਮਾਡਲ ਹੈ, 7,30,000 ਰੇਟ ਹੈ।
ਹਾਂਜੀ। ਤੇ ਦੇਣਾ ਕਿੰਨੇ ਦਾ?
ਇਹ ਦੇ ਦੇ 7 ਲੱਖ ਦਾ।
7 ਲੱਖ ਦਾ।
ਹਾਂਜੀ
ਤੇ ਕਨੋਪੀ ਵਗੈਰਾ ਲੱਗੀ ਹੋਈ ਹੈ,
ਹਾਂ, ਸਾਰਾ ਅਸੈਸਰੀ ਨਾਲ ਹੈ, ਕਨੋਪੀ, ਘੋੜਾ ਬੰਪਰ।
ਸਾਰੀ ਅਸੈਸਰੀ ਨਾਲ ਹੈ ਬਾਈ।
ਹਾਂਜੀ ਹਾਂਜੀ
ਤੇ ਕਨੋਪੀ ਵਗੈਰਾ ਲੱਗੀ ਹੋਈ ਆ। ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਓ ਕਿਰਾ।
ਹਾਂਜੀ,
ਮੂਹਰੇ ਆ ਗਿਆ 60 ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ ਕਿਰਾ।
60 ਸੋਨਾਲੀਕਾ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, 16 ਦੇ ਟਾਇਰਾਂ 'ਚ।
ਹਾਂਜੀ ਹਾਂਜੀ।
ਠੀਕ ਹੈ ਜੀ, ਜੂ ਪੈਪ ਲੱਗੀ ਹੋਈ ਹੈ, ਡਬਲ ਪੰਪ ਹੈ ਟਰੈਕਟਰ, ਟਰੈਕਟਰ ਦੇ ਟਾਇਰ ਗੁੱਡੀਅਰ ਦੇ 80 ਪੈਸੇ।
ਠੀਕ ਹੈ ਜੀ।
ਰੇਟ ਟਰੈਕਟਰ ਦਾ 3,25,000 ਰੁਪਇਆ ਹੈ।
ਹਾਂਜੀ।
ਤੁਹਾਡੀ ਵੀਡੀਓ ਦੇਖ ਕੇ ਆਊਗਾ, ਟਰੈਕਟਰ ਦੇ ਦਿਆਂਗੇ 2,95,000 ਦਾ।
2,95,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ, 745 ਸੋਨਾਲੀਕਾ, 21 ਮਾਡਲ, ਹਰਿਆਣਾ ਨੰਬਰ।
ਤੇ ਮੂਹਰੇ 745 ਸੋਨਾਲੀਕਾ ਇਹ। ਹਾਂਜੀ ਹਾਂਜੀ।
ਇਹ ਦੇਣਾ ਟਰੈਕਟਰ 4,60,000 ਦਾ।
4,60,000 ਦਾ।
ਹਾਂਜੀ, ਚੰਗਾ ਟਰੈਕਟਰ ਆ, ਵਧੀਆ।
ਇੰਜਨ ਗੇਅਰ ਦਾ? ਇੰਜਨ ਗੇਅਰ ਦਾ ਚੰਗਾ ਟਰੈਕਟਰ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਡਬਲ ਡਿਸਟ੍ਰੀਬਿਊਟਰ 'ਚ ਹੈ।
ਹਾਂਜੀ ਹਾਂਜੀ ਹਾਂਜੀ, ਅੱਗੇ ਆ ਗਏ ਸੋਨਾਲੀਕਾ 35 7 ਮਾਡਲ, ਪਹਿਲੇ ਨਾਂ, ਸਾਰਾ ਓਰੀਜਨਲ ਟਰੈਕਟਰ, ਡਬਲ ਕਲੱਚ, 6 ਚਰੀ, ਸਾਈਡ ਗੇਅਰ।
ਠੀਕ ਹੈ, ਠੀਕ ਹੈ ਜੀ।
ਟਰੈਕਟਰ ਦੇਣਾ 2,35,000 ਦਾ ਮੁੱਲ ਹੈ, 2,65,000। ਸਾਰਾ ਸੋਹਣਾ ਟਰੈਕਟਰ, ਓਰੀਜਨਲ ਟਰੈਕਟਰ, ਪਹਿਲੇ ਨਾਂ।
ਦੋ ਸਾਰਾ ਸਾਰਾ ਸੋਹਣਾ ਟਰੈਕਟਰ ਹੈ ਮਿੱਤਰੋ, 2,35,000 ਦਾ?
ਹਾਂ,
2,35,000 ਦਾ ਜੱਗਾ ਕਹਿੰਦਾ ਬਾਈ ਲੈ ਜਿਓ।
ਦੇ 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 ਦੇ, ਤੇਰੀ ਵੀਡੀਓ ਦੇਖ ਕੇ ਫਿਰ ਵੀ ਮਾਨਤਾਨ ਕਰਦੇ ਆਂ।
ਤੇ ਮਾੜਾ ਮੋਟਾ ਹੋਰ ਵੀ ਮਾਨਤਾਨ ਹੋ ਜੂ ਟਰੈਕਟਰ।
65 ਮੰਗਦੇ ਸੀ ਬਾਈ, ਜਿਵੇਂ ਸਿਕੰਦਰਾ ਤੂੰ ਕਰਤਾ, ਹੋਰ ਕਰ ਦਾਂਗੇ, ਤੂੰ ਕਿਹੜਾ ਯਾਰ ਭਰਾ ਹੈਗਾ।
ਠੀਕ ਹੈ, ਹੋਰ ਵੀ ਮਾਨਤਾਨ ਹੋ ਜੂ ਇਹ ਚੋਂ।
ਕਰ ਦਾਂਗੇ, ਕਰ ਦਾਂਗੇ।
ਤੇ ਮੂਹਰੇ ਆ ਗਿਆ 855, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ 2015 ਮਾਡਲ ਹੈ।
ਠੀਕ ਹੈ ਜੀ।
ਅਗਲੇ ਟਾਇਰ ਨਾਲ ਦੇ, ਪਿਛਲੇ ਦੁਬਾਰੇ ਦੇ ਆਪਾਂ ਪਾਏ ਹੈ।
ਠੀਕ ਹੈ ਜੀ।
ਟਰੈਕਟਰ ਦਾ ਮੁੱਲ ਹੈ 4,95,000, 15 ਮਾਡਲ, ਸਾਰੀ ਅਸੈਸਰੀ ਡੈਕ ਡੁੱਕ ਨਾਲ ਹੀ ਦੇਣਾ।
ਹਾਂਜੀ, ਠੀਕ ਹੈ। ਇੰਜਨ ਗੇਅਰ ਦਾ
ਡੰਡਾ ਬਿਲਕੁਲ ਚੰਗਾ ਟਰੈਕਟਰ ਆ ਬਾਈ, ਮਾੜਾ ਟਰੈਕਟਰ ਨਹੀਂ ਹੁੰਦਾ ਆਪਣੇ ਕੋਲ।
ਮਾੜਾ ਟਰੈਕਟਰ ਕੋਈ ਨਹੀਂ ਹੁੰਦਾ ਬਾਈ, ਕਹਿੰਦਾ ਚੰਗਾ ਟਰੈਕਟਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਅੱਗੇ ਆ ਗਿਆ 744 ਸਵਰਾਜ।
2002 ਮਾਡਲ, ਡਬਲ ਕਲੱਚ, ਕਿਰਲੋਸਕਰ ਇੰਜਨ, ਇੰਜਨ ਗੇਅਰ ਦਾ ਚੰਗਾ ਟਰੈਕਟਰ ਹੈ, ਹਲਕੀ ਫੁਲਕੀ ਟਰੈਕਟਰ ਦੀ ਟੱਚਿੰਗ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਟਰੈਕਟਰ ਦਾ ਰੇਟ ਹੈਗਾ 2.10।
ਹਾਂਜੀ,
ਤੂੰ ਦੱਸ ਕਿੰਨੇ ਦਾ ਦੇ ਦੇਗੇ ਅੱਜ ਸਿਕੰਦਰਾ, ਤੂੰ ਹੀ ਦੱਸ।
2.10 ਹੈ, ਦੇ ਦੇ 1,85,000 ਦਾ।
ਦੇ ਦਿਆਂਗੇ, 2000 ਹੋਰ ਛੱਡਾਂਗੇ
2000 ਹੋਰ ਛੱਡ ਦੇਣਗੇ ਬਾਈ, ਤੇ 2000 ਰੁਪਿਆ ਹੋਰ ਛੱਡਣਗੇ, 1,85,000, 1,83,000 ਦੇ ਹੀ ਰਹਿ ਗਿਆ ਬਾਈ।
ਕੈਮਰਾਮੈਨ ਦੇ ਨਾਂ ਤੇ। ਹਾਂ ਹਾਂ,
ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਮੂਹਰੇ ਆ ਗਿਆ ਚੈਂਪੀਅਨ, ਇਹਦੇ ਬਾਰੇ ਦੱਸੀ 39 ਬਾਰੇ, 39 ਬਾਰੇ ਦੱਸੀ ਬਾਈ।
ਚੈਂਪੀਅਨ ਸਰਸੇ ਜ਼ਿਲ੍ਹੇ ਦੀ, ਸਾਡੇ ਹਰਿਆਣੇ ਦੀ ਸ਼ਾਨ। ਇਹ ਹੈਗਾ ਜੀ 2008 ਮਾਡਲ, ਸਾਰਾ ਓਰੀਜਨਲ ਟਰੈਕਟਰ ਹੈ, ਸਾਡੇ ਹਰਿਆਣੇ ਦੀ ਸ਼ਾਨ ਹੈ।
ਹਾਂਜੀ, ਠੀਕ ਹੈ ਜੀ।
ਮਰਿਆਣਾ ਦਾ ਰਿੰਬਾਂ ਦਾ ਦਿਖਾ ਦੇ ਬਾਈ, ਡੰਡਾ ਫੱਟੀ ਨਾਲ ਦਾ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ।
ਟਰੈਕਟਰ ਦਾ ਰੇਟ 2,35,000 ਹੈ, ਟਰੈਕਟਰ ਦੇ ਦਿਆਂਗੇ 2 ਲੱਖ ਰੁਪਏ ਦਾ।
ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਹੈ, ਸਾਫ ਸੁਥਰਾ, ਚੰਗੀ ਕੰਡੀਸ਼ਨ ਦਾ ਜਿਹਨੂੰ ਕਹਿ ਦਈਏ।
ਠੀਕ ਹੈ ਜੀ। ਠੀਕ, ਜਿਹਨੂੰ ਚੰਗੀ ਕੰਡੀਸ਼ਨ ਦਾ।
ਹਾਂਜੀ ਹਾਂਜੀ, ਜਿੰਨਾ ਹੈਗਾ ਓਰੀਜਨਲ ਹੈ।
ਠੀਕ ਹੈ। ਤੇ ਇਹ ਕਿੰਨੇ ਦਾ ਬਣ ਜੂ ਫਿਰ ਪੂਰੇ ਦਾ?
ਇਹ 2 ਲੱਖ ਦਾ ਦੇ ਦਿਆਂਗੇ ਭਾਜੀ ਪੂਰੇ ਦਾ।
ਮਾੜਾ ਮੋਟਾ ਹੋਰ ਨਹੀਂ ਹੋਣਾ?
ਐਂ ਤਾਂ ਕਰਾਂਗੇ, ਤੇਰਾ ਨਾਂ ਲਏ ਤੋਂ ਤਾਂ ਕਰਨਾ ਹੀ ਪੈਂਦਾ ਬਈ, ਯਾਰੀ ਕੀ ਹੋਈ ਫਿਰ, ਪੈਸਾ ਬਣ ਜੂ, ਯਾਰੀ ਨਹੀਂ ਬਣਦੀ।
ਠੀਕ ਹੈ, ਮਾੜਾ ਮੋਟਾ ਮਿੱਤਰੋ ਇਹ ਚੋਂ ਹੋਰ ਮਾਨਤਾਨ ਹੋ ਜਾਊਗਾ।
ਹਾਂਜੀ,
ਤੇ ਉਦੋਂ ਬਾਅਦ ਆ ਗਿਆ 855 FI reverse PTO।
ਇਹ 22 model, 23 ਦੀ ਕਾਪੀ ਹੈ।
ਹਾਂਜੀ
ਇਹਦਾ ਮੁੱਲ ਹੈਗਾ 7,65,000 ਰੁਪਇਆ।
ਹਾਂਜੀ,
ਇਹ ਵੀ ਆਪਾਂ 7 ਲੱਖ ਦੀ ਦੇ ਦਿਆਂਗੇ ਯਾਰ।
ਇਹ ਵੀ 7 ਲੱਖ ਦਾ ਬਣ ਜੂ ਮਿੱਤਰੋ, ਅਲੱਗ ਤੋਂ ਕਲੱਚ ਵਾਲਾ।
ਹਾਂ,
ਤੇ ਕਿੰਨੀ ਕੁ ਕੰਡੀਸ਼ਨ ਪਈ ਆ ਟਰੈਕਟਰ ਦੀ?
ਚੰਗਾ ਟਰੈਕਟਰ ਹੈ, ਬਠਿੰਡਾ ਨੰਬਰ ਹੈ, ਨਾਲ ਦੇ ਟਾਇਰ ਹੈ, ਵਧੀਆ ਸਾਫ ਸੁਥਰਾ ਟਰੈਕਟਰ ਹੈ।
ਹਾਂਜੀ, ਠੀਕ ਹੈ,
ਕੋਈ ਟਰੈਕਟਰ ਇੰਜਨ ਗੇਅਰ ਦਾ ਆਪਣਾ ਟੁੱਟਿਆ ਫੁੱਟਿਆ, ਕਾਗਜ਼ਾਂ ਦੀ 100% ਜ਼ਿੰਮੇਵਾਰੀ ਹੈ।
100%।
ਹਾਂ, ਕਾਗਜ਼ਾਂ ਦੀ ਪਹਿਲਾਂ, ਟਰੈਕਟਰ ਦੀ ਬਾਅਦ ਚ ਹੈ।
ਠੀਕ, ਹਾਂਜੀ, ਠੀਕ, ਠੀਕ ਹੈ ਜੀ।
ਟਰੈਕਟਰ ਅਗਲਾ ਚੈੱਕ ਕਰਕੇ ਲੈ ਕੇ ਜਾਵੇ, ਫੁੱਲ ਤਸੱਲੀ ਹੋਊਗੀ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਬੁੱਧਵਾਰ ਨੂੰ ਹਾਂ, ਹੋਰ ਆਪਣੇ ਸ਼ੋਰੂਮ ਤੇ ਟਰੈਕਟਰ ਖੜੇ ਆ 10-15, ਹਰ ਪ੍ਰਕਾਰ ਦਾ ਟਰੈਕਟਰ ਹੈ।
ਅੱਛਾ, ਠੀਕ ਹੈ।
ਬੁੱਧਵਾਰ ਨੂੰ ਆਪਣਾ ਪਹਿਲੇ ਪਲਾਟ 'ਚ ਹੁੰਦੇ ਆਪਾਂ ਪ੍ਰਾਈਮ ਟਰੈਕਟਰਾਂ ਦੇ ਨਾਲ।
ਠੀਕ ਹੈ ਜੀ। ਹਾਂਜੀ
ਉਹ ਤੋਂ ਇਲਾਵਾ ਆਪਾਂ ਮੰਡੀ ਕਾਲਿਆਂ ਵਾਲੀ ਸ਼ੋਰੂਮ ਆਪਣਾ ਕਿਸਾਨ ਟਰੈਕਟਰ ਦੇ ਨਾਂ 'ਤੇ 24 ਘੰਟੇ ਖੁੱਲ੍ਹਾ ਹੁੰਦਾ, ਉੱਥੇ ਟਰੈਕਟਰ ਹੁੰਦੇ ਆਪਣੇ 30 ਤੋਂ 35।
ਹਾਂਜੀ, ਠੀਕ ਹੈ। ਠੀਕ ਹੈ ਜੀ।
ਨੰਬਰ ਆਪਣਾ ਹੈਗਾ ਸਰ ਜੀ 97802 52958, 80531 65753।
ਹਾਂਜੀ, ਠੀਕ ਹੈ ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਬਾਕੀ ਕੋਈ ਗੱਲ ਨਹੀਂ ਬਾਈ, ਜੀ ਆਇਆਂ ਨੂੰ, ਜਦੋਂ ਮਰਜ਼ੀ ਆਇਆ ਕਰ ਤੂੰ, ਤੇਰੇ ਆਪਦੇ ਟਰੈਕਟਰ ਹੀ ਮੰਨ।
ਠੀਕ ਹੈ ਜੀ।
ਬਾਕੀ ਤੇਰੇ ਟਰੈਕਟਰ ਪਹਿਲਾਂ ਵੀ ਤੇਰੀ ਵੀਡੀਓ ਰਾਹੀਂ ਵਿਕੇ, ਤੈਨੂੰ ਵੀ ਨਹੀਂ ਲਾਂਭਾ ਆਇਆ, ਸਾਨੂੰ ਵੀ ਨਹੀਂ ਲਾਂਭਾ ਆਇਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਟੁੱਟਿਆ ਫੁੱਟਿਆ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ, ਕਾਪੀ ਦੀ ਗਾਰੰਟੀ ਹੋਊ।
ਠੀਕ, ਠੀਕ ਹੈ ਜੀ।
ਬਾਕੀ ਬਾਈ ਟਰੈਕਟਰ ਅਗਲੇ ਨੇ ਵੇਖ ਕੇ ਲੈ ਕੇ ਆਉਣਾ, ਸਾਡੇ ਵੱਲੋਂ ਬਾਹੋ ਚੈੱਕ ਕਰੋ, ਫੁੱਲ ਤਸੱਲੀ ਕਰੋ ਯਾਰ, ਫਿਕਰ ਨਾ ਮੰਨੋ ਸਾਡੇ ਟਰੈਕਟਰ ਦਾ ਨਾ ਸਾਡੇ ਜੇ।
ਠੀਕ ਹੈ ਜੀ। ਫਿਕਰ ਨਾ ਮੰਨੋ ਯਾਨੀ ਕਿ। ਲਓ ਵੀ ਮਿੱਤਰੋ, ਦੱਬ ਕੇ ਹੁਣ ਵੀਡੀਓ ਕਰਦੇ ਹੋ ਸ਼ੇਅਰ ਤੁਸੀਂ, ਤੇ ਜੇ ਵੀਡੀਓ ਚੰਗੀ ਲੱਗੀ ਕਮੈਂਟ ਤੇ ਸ਼ੇਅਰ ਲਾਜ਼ਮੀ ਕਰਨਾ, ਤੇ ਅਗਲੀ ਵੀਡੀਓ ਨਾਲ ਮਿਲਦੇ ਆਂ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।